ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਇਹ ਭੀਤਰ ਤੇ ਇਨ ਕੋ ਡਰੋ ਆਪਨ ਨਿਕਟ ਬੁਲਾਵੋ। ਆਪਣੀ ਬਿਧ ਆਪ ਜਨਾਵੋ। ਧੰਨ ਧੰਨ ਮਹਾਂਪੁਰਖ ਬਾਬਾ ਪ੍ਰੇਮ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਦੇ ਦਰ ਸਥਾਨਾਂ ਤੇ ਗੁਰੂ ਪਿਆਰੀ ਸਾਧ ਸੰਗਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਦਾ ਸਦਕਾ ਆਪ ਹਾਜ਼ਰੀਆਂ ਭਰ ਕੇ ਸਮਾਂ ਸਫਲ ਕਰ ਰਹੇ ਹੋ। ਸਤਿਗੁਰੂ ਜੀ ਸਰਬੱਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਪਿਛਲੀਆਂ ਭੁੱਲਾਂ ਚੁੱਕਾਂ ਖਿਮਾ ਬਖਸ਼ ਕੇ ਆਉਣ ਵਾਲਾ ਸਮਾਂ ਸਰਬੱਤ ਦਾ ਲਾਹੇਵੰਦ ਹੋਵੇ। ਗੁਰੂ ਪਿਆਰੀ ਸਾਧ ਸੰਗਤ, ਜੋ ਹੁਕਮ ਹੋਇਆ ਹੈ ਅੱਜ ਦੇ ਦਿਹਾੜੇ ਦੀ ਜੋ ਆਰੰਭਤਾ ਹੋ ਰਹੀ ਹੈ ਇਸ ਮਹੀਨੇ ਦੀ, ਇਸ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਨ ਤੋਂ ਪਹਿਲਾਂ ਨਿਮਾਣੇ ਨਿਤਾਣੇ ਅਣਜਾਣ ਜੀਵ ਦੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰਾਂ ਨੇ ਜੋ ਫਰਮਾਨ ਕੀਤਾ ਹੈ, ਆਪ ਜੀ ਨੇ ਪੰਜਵੇਂ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਫਰਮਾਨ 12ਵਾਂ ਮਾਝ ਦੇ ਵਿੱਚੋਂ ਸਰਵਣ ਕੀਤਾ ਹੈ। ਤੇ ਆਪ ਜੀ ਭਲੀ ਪ੍ਰਕਾਰ ਜਾਣਦੇ ਹੋ ਕਿ ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤੁਖਾਰੀ ਰਾਗ ਦੇ ਵਿੱਚ ਪਹਿਲਾਂ 12 ਮਾਹ ਉਚਾਰਨ ਕੀਤਾ ਸੀ, ਤੇ ਸਿੱਖਾਂ ਦੇ ਕਹਿਣ ਤੇ ਬਾਬਾ ਬੁੱਢਾ ਜੀ ਵਰਗੇ ਮਹਾਂਪੁਰਖਾਂ ਦੀ ਬੇਨਤੀ ਅਨੁਸਾਰ ਸਤਿਗੁਰੂ ਨੇ ਉਸ ਤੁਖਾਰੀ ਰਾਗ ਵਾਲੇ 12 ਮਾਹ ਦਾ ਖੁਲਾਸਾ ਕਰਕੇ ਮਾਝ ਰਾਗ ਦੇ ਵਿੱਚ ਉਚਾਰਨਾ ਕੀਤਾ, ਜੀਆਂ ਤੇ ਪਰਉਪਕਾਰ ਕੀਤਾ ਹੈ। ਸੋ ਇਸ ਦੀ ਆਰੰਭਤਾ ਵਿੱਚ ਜੋ ਸਤਿਗੁਰਾਂ ਕਥਨ ਕੀਤਾ ਹੈ, ਉਹਦੀ ਵਿਚਾਰ ਦੇ ਅਨੁਸਾਰ ਇਹ ਹੈ ਕਿ ਜੋ ਸਤਿਗੁਰੂ ਜੀ ਕਹਿੰਦੇ ਸੰਸਾਰ ਤੇ ਆਇਆ ਹੈ, ਕੋਈ ਕਿਸੇ ਨਾਲ ਜੁੜਦਾ ਹੈ, ਕੋਈ ਕਿਸੇ ਨਾਲ ਜੁੜਨ ਦਾ ਯਤਨ ਕਰਦਾ, ਕਿਸੇ ਦਾ ਕਿਸੇ ਨਾਲ ਪ੍ਰੇਮ ਬਣਦਾ ਹੈ, ਪਰ ਹੋਰ ਜਿੰਨੇ ਵੀ ਪਿਆਰ ਹਨ, ਜੋੜ ਹਨ, ਕਿਸੇ ਨਾਲ ਸੰਬੰਧ ਹਨ, ਉਹ ਸਾਰੇ ਲੈਣੇ ਦੇਣੇ ਦੇ ਹਨ, ਭਾਵੇਂ ਕੋਈ ਵੀ ਹੈ। ਕੋਈ ਰਾਜੇ ਨਾਲ ਜੁੜਦਾ ਹੈ, ਕੋਈ ਹੋਰ ਕਿਸੇ ਪਾਰ ਵਾਲੇ ਨਾਲ ਜੁੜਦਾ, ਕੋਈ ਕਿਸੇ ਨਾਲ ਜੁੜਦਾ ਹੈ। ਤੇ ਸਤਿਗੁਰੂ ਰਾਮਦਾਸ ਜੀ ਨੇ ਫੈਸਲਾ ਕੀਤਾ ਹੈ, ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾ, ਇਸ ਪ੍ਰਕਾਰ ਸਤਿਗੁਰਾਂ ਕਥਨ ਕੀਤਾ ਹੈ।
ਤੇ ਜਿਹੜਾ ਉਹ ਸਭ ਤੋਂ ਵੱਡੇ ਤੋਂ ਵੱਡੇ ਨਾਲ ਜੁੜ ਜਾਵੇ, ਉਹਨੂੰ ਥਾਂ ਥਾਂ ਤੇ ਫਿਰ ਹੋਰ ਝਾਕ ਰੱਖਣ ਦੀ ਲੋੜ ਨਹੀਂ ਪੈਂਦੀ, ਸਾਰੀਆਂ ਇੱਛਾਵਾਂ ਪੂਰਨ ਹੋ ਜਾਂਦੀਆਂ ਹਨ। ਤੇ ਸਤਿਗੁਰੂ ਜੀ ਕਥਨ ਕਰਦੇ ਹਨ, ਜਿਹਨੂੰ ਫਿਰ ਸੁਣਨ ਦੀ, ਮੰਨਣ ਦੀ, ਉਹਦੇ ਅਨੁਸਾਰ ਜੀਵਨ ਬਣਾਉਣ ਦੀ ਵਿਧੀ ਪ੍ਰਾਪਤ ਹੋ ਜਾਵੇ ਸਤਿਗੁਰੂ ਦੀ ਰਹਿਮਤ ਰਾਹੀਂ, ਜੋ ਆਪ ਜੀ ਨੇ ਸੁਣਿਆ ਹੈ, ਮਾਣਕ ਮੋਤੀ ਨਾਮ ਪ੍ਰਭ ਲੱਗੇ ਨਾਹੀ ਸੰਨ। ਮਾਣਕ ਕੀ ਹੈ? ਸਰਵਣ, ਮੰਨਣ ਤੇ ਨਿਧਿਆਸਣ। ਪਹਿਲਾਂ ਚੀਜ਼ ਨੂੰ ਸੁਣਨਾ ਸਭ ਤੋਂ ਪਹਿਲਾਂ ਪੜਾਅ ਸੰਗਤ ਵਿੱਚ ਆਉਣ ਦਾ ਹੈ, ਬੈਠਣਾ, ਫਿਰ ਸੁਣਨ ਦੀ ਵਿਧੀ ਹੋਵੇ, ਸੁਣਨ ਲੱਗਿਆਂ ਸੁਣਨ ਵੱਲੇ ਧਿਆਨ ਹੋਵੇ, ਵੇਖਣ ਵੱਲੇ ਜਾਂ ਬੋਲਣ ਵੱਲੇ ਘੱਟ ਹੋਵੇ। ਉਸ ਤੋਂ ਬਾਅਦ ਫਿਰ ਉਹਨੂੰ ਮੰਨਣਾ, ਮੰਨਣ ਤੋਂ ਬਾਅਦ ਉਹਦਾ ਅਭਿਆਸ, ਉਹਦੇ ਅਨੁਸਾਰ ਜੀਵਨ ਬਣਾਉਣਾ, ਇਹਨੂੰ ਮਾਣਕ ਕਿਹਾ ਹੈ। ਤੇ ਮੋਤੀ ਕਹਿੰਦੇ ਸ਼ੁੱਧਤਾ, ਆਪਣੇ ਤਨ ਮਨ ਧਨ ਦੀ ਪਵਿੱਤਰਤਾ ਕਰਨੀ। ਤਿੰਨੇ ਹੀ ਚੀਜ਼ਾਂ ਪਵਿੱਤਰ ਤਾਂ ਹੁੰਦੀਆਂ ਹਨ ਜੇ ਗੁਰੂ ਦੀ ਆਗਿਆ ਅਨੁਸਾਰ ਹੋਵੇ। ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਹਨ ਉਹਨਾਂ ਵਾਸਤੇ ਮਹੀਨਾ ਲਾਭਦਾਇਕ ਹੈ। ਸੋ ਇਸੇ ਪ੍ਰਕਾਰ ਜੋ ਚੱਲ ਰਹੀ ਗੁਰੂ ਕਿਰਪਾ ਅਨੁਸਾਰ ਸਾਧ ਸੰਗਤ ਦੀ ਜੋ ਆਗਿਆ ਅਨੁਸਾਰ ਲੜੀਵਾਰ ਕਥਾ ਜੋ 12 ਮਾਹ ਤਖਾਰੀ ਦੀ ਚੱਲਦੀ ਹੈ, ਤੇ ਉਹਦੇ ਵਿੱਚ ਜੋ ਸਤਿਗੁਰੂ ਨਾਨਕ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਭਾਈ ਕੋਈ ਵੀ ਦਿਨ ਜਿਵੇਂ ਕਿਹਾ ਮਹਾ ਦਿਵਸ ਮਹੂਰਤ ਭਲੇ ਜਿਸ ਕੋ ਨਦਰ ਕਰੇ। ਇਹ ਮੂਰਤ ਨਹੀਂ ਮਹੂਰਤ ਪਾਠ ਹੈ। ਮਹੂਰਤ ਕਹਿੰਦੇ ਹਨ ਕੋਈ ਸਮੇਂ ਨੂੰ, ਜਿਵੇਂ ਅੱਧੀ ਘੜੀ ਦਾ ਸਮਾਂ, ਕੋਈ ਵੱਧ ਘੱਟ ਸਮਾਂ, ਵੱਖੋ ਵੱਖ ਸਮੇਂ ਦੀ ਗਿਣਤੀ ਹੈ। ਇਸ ਕਰਕੇ ਕਹਿੰਦੇ ਉਹ ਘੜੀ ਮੂਰਤ ਪਲ ਉਹ ਦਿਵਸ ਮਹੀਨਾ ਸਫਲ ਹੈ ਜਦੋਂ ਪਰਮੇਸ਼ਰ ਚੇਤੇ ਆਵੇ। ਸੋ ਇਸ ਪ੍ਰਕਾਰ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜਿਵੇਂ ਦੋ 12 ਮਾਹ ਉਚਾਰਨ ਕੀਤੇ ਹਨ ਆਪ ਜੀ ਦੀ ਰਚਨਾ ਵਿੱਚ, ਤੇ ਉੱਥੇ ਵੀ ਇਹੀ ਕਿਹਾ ਹੈ, ਜਿਹੜਾ ਪਰਮੇਸ਼ਰ ਨਾਲ ਜੁੜ ਗਿਆ ਉਹਦੇ ਵਾਸਤੇ ਸਮਾਂ ਰੁੱਤ ਸੁਹਾਵਣੀ ਹੈ, ਤੇ ਜਿਹੜਾ ਉਹਦੇ ਤੋਂ ਵਿਛੜਿਆ ਹੈ, ਫਿਰ ਕ੍ਰਿਸ਼ਨ ਅਵਤਾਰ ਵਿੱਚ ਸਤਿਗੁਰਾਂ ਇਹ ਕਥਨ ਕੀਤਾ ਹੈ ਕਿ ਭਾਵੇਂ ਜਮਨਾ ਨਦੀ ਦਾ ਨੀਰ ਕਿੰਨਾ ਠੰਡਾ ਹੈ, ਨਦੀ ਵਗ ਰਹੀ ਹੈ ਤੇ ਉਸ ਵੇਲੇ ਰੁੱਖਾਂ ਦੀ ਠੰਡੀ ਛਾਂ ਤੇ ਨਦੀ ਦੇ ਲਾਗੇ ਹਵਾ ਵੀ ਜਿਹੜੀ ਹੈ ਠੰਡ ਵਾਲੀ ਆਉਂਦੀ ਹੈ, ਸੁਖਦਾਇਕ ਲੱਗਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਪਰਮੇਸ਼ਰ ਨਾਲ ਜੁੜੇ ਨਹੀਂ, ਉਹਦੇ ਤੋਂ ਵਿਛੜੇ ਹਨ, ਨੀਰ ਸਮੀਰ ਹੁਤਾਸਨ ਸਮ। ਕਹਿੰਦੇ ਉਹ ਜਿਹੜਾ ਠੰਡਾ ਪਾਣੀ ਵੀ ਹੈ ਹੁਤਾਸਨ, ਕਹਿੰਦੇ ਜਿਵੇਂ ਹਵਨ ਕਰਨ ਵਾਲੇ ਉਹ ਅੱਗ ਦੇ ਵਿੱਚ ਕਈ ਤਰ੍ਹਾਂ ਦੇ ਪਦਾਰਥ ਜਿਹੜੇ ਉਹ ਸਾੜ ਦਿੰਦੇ ਹਨ। ਤੇ ਇਸੇ ਤਰ੍ਹਾਂ ਕਹਿੰਦੇ ਜੋ ਵੀ ਦੁਨੀਆ ਦੇ ਸੁੱਖ ਸਹੂਲਤਾਂ ਹਨ, ਕੋਈ ਰੁੱਤ ਹੈ, ਜਿਹੜੇ ਰੱਬ ਦੇ ਪਿਆਰੇ ਹਨ ਉਹਦੇ ਨਾਲ ਜੇ ਵਿਛੋੜਾ ਪਿਆ ਹੈ, ਉਹਦੇ ਨਾਲ ਅਸੀਂ ਜੁੜੇ ਨਹੀਂ, ਉਹਦੀ ਕਿਰਪਾ ਨਹੀਂ ਹੁੰਦੀ, ਉਦੋਂ ਸਾਡੀ ਕੋਈ ਗੱਲ ਪ੍ਰਵਾਨ ਨਹੀਂ, ਤੇ ਕਹਿੰਦੇ ਸਾਰੇ ਦੁਖਦਾਈ ਹਨ। ਸੋ ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਿਵੇਂ ਫਰਮਾਨ ਕਰਦੇ ਹਨ, ਆਓ ਇਸ ਦੇ ਨਾਲ ਜੁੜਨ ਦਾ ਯਤਨ ਕਰੀਏ। ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ
ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਹੋ ਜੇਠ ਭਲਾ ਪ੍ਰੀਤਮ ਕਿਉ ਬਿਸਰੈ।
ਸਤਿਕਾਰਯੋਗ ਸਤਿਗੁਰਾਂ ਦੀ ਸੰਗਤ, ਬੇਨਤੀ ਹੈ। ਸਤਿਗੁਰੂ ਜੀ ਕਹਿੰਦੇ, ਆਮ ਅਸੀਂ ਕਹਿੰਦੇ ਕਿ ਇਹ ਹੁਣ ਗਰਮੀ ਆ ਗਈ ਹੈ, ਬੜੀ ਮੁਸ਼ਕਲ ਹੈ, ਬੜੀ ਗਰਮੀ ਪੈ ਰਹੀ, ਬੜੀ ਇਹਦੇ ਨਾਲ ਤੰਗੀ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ, ਨਹੀਂ ਭਾਈ, ਸਾਡੇ ਅੰਦਰ ਜਿਹਨੇ ਠੰਡ ਦੇਣੀ ਹੈ ਉਹਦੀ ਅਸੀਂ ਵਰਤੋਂ ਨਹੀਂ ਕੀਤੀ, ਉਹਦੀ ਮੰਗ ਨਹੀਂ ਕੀਤੀ। ਕਿਉਂਕਿ ਠੰਡਾ ਤੇ ਸ਼ਾਂਤੀ ਵਾਲਾ ਜਿਹੜਾ ਸਭ ਤੋਂ ਵੱਡਾ ਤਾਕਤਵਰ ਹੈ, ਪਦਾਰਥ ਹੈ, ਉਹ ਪਰਮੇਸ਼ਰ ਦਾ ਨਾਮ ਹੈ। ਇਸ ਕਰਕੇ ਜਿਹਦੇ ਅੰਦਰ ਨਾਮ ਤੇ ਨਾਮ ਦਾ ਰਸ ਆ ਗਿਆ, ਉਹਦੇ ਵਾਸਤੇ ਭਾਵੇਂ ਬਲਦਾ ਭੱਠਾ ਵੀ ਹੋਵੇ, ਉਹ ਉਹਦੇ ਕੋਲ ਵੀ ਚਲਿਆ ਜਾਵੇ, ਉਹਦੇ ਮਨ ਨੂੰ ਕੋਈ ਪਰੇਸ਼ਾਨੀ ਨਹੀਂ। ਤੇ ਜੇ ਉਹਦੇ ਨਾਲ ਜੁੜਿਆ ਨਹੀਂ, ਅੰਦਰ ਪਰਮੇਸ਼ਰ ਦਾ ਸਿਮਰਨ, ਸੇਵਾ, ਸਤ ਸੰਗਤ ਨਹੀਂ, ਤੇ ਭਾਵੇਂ ਹਿਮਾਲਿਆ ਪਰਬਤ ਤੇ ਠੰਡੇ ਥਾਂ ਤੇ ਚਲਿਆ ਜਾਵੇ, ਹੇਮਕੁੰਟ ਵਾਲੀ ਜਗ੍ਹਾ ਤੇ ਵੀ ਚਲਿਆ ਜਾਵੇ, ਜਿੱਥੇ ਸਤਿਗੁਰਾਂ ਨੇ ਵੇਖੋ ਬਹੁਤ ਲੰਮਾ ਸਮਾਂ ਪਰਮੇਸ਼ਰ ਦੇ ਨਾਲ ਜੁੜ ਕੇ ਉਹਦੇ ਨਾਮ ਦਾ ਆਨੰਦ ਮਾਣਿਆ ਹੈ, ਬਿਨਾਂ ਖਾਣ ਪੀਣ ਤੋਂ ਉਹਦੇ ਨਾਮ ਦੇ ਆਸਰੇ ਰਹੇ ਹਨ। ਤੇ ਆਮ ਸੰਸਾਰ ਦਾ ਜੀਵ ਜਿਹੜਾ ਉੱਥੇ ਵੀ ਚਲਿਆ ਜਾਵੇ ਤੇ ਉਹਨੂੰ ਉੱਥੇ ਵੀ ਜਿਹੜੀ ਸ਼ਾਂਤੀ ਨਹੀਂ, ਠੰਡ ਨਹੀਂ ਪੈਂਦੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਪਹਿਲੀ ਤੁਕ ਦੇ ਵਿੱਚ, ਮਾਹੋ ਜੇਠ ਭਲਾ ਪ੍ਰੀਤਮ ਕਿਉ ਵਿਸਰੈ। ਕਹਿੰਦੇ ਹੇ ਭਾਈ, ਇਹ ਮਹੀਨਾ ਬੜਾ ਚੰਗਾ ਹੈ, ਪਰ ਗੱਲ ਇਹਦੇ ਵਿੱਚ ਇੱਕ ਹੀ ਸਾਡੇ ਵਾਸਤੇ ਯਾਦ ਰੱਖਣ ਵਾਲੀ ਜ਼ਰੂਰੀ ਹੈ ਕਿ ਉਹ ਪ੍ਰੀਤਮ ਪਿਆਰਾ ਪਰਮੇਸ਼ਰ ਜਿਹੜਾ ਮਾਲਕ ਹੈ, ਜਿਹਦਾ ਨਾਮ ਸਭ ਤੋਂ ਵੱਡਾ ਹੈ। ਹੁਣ ਵੱਡਿਆਂ ਦੇ ਨਾਲ ਕਿਉਂ ਕੋਈ ਜੁੜਦਾ ਹੈ ਕਿ ਉਹਦਾ ਆਸਰਾ ਤੱਕਦਾ ਹੈ। ਕਿਸੇ ਦਾ ਆਸਰਾ ਤੇ ਸਾਰੇ ਬਣ ਨਹੀਂ ਸਕਦੇ, ਤੇ ਆਸਰਾ ਸਾਰੇ ਹੀ ਤੱਕਦੇ ਹਨ। ਕਿਸੇ ਨੂੰ ਕਿਸੇ ਦਾ ਆਸਰਾ ਚਾਹੀਦਾ, ਕਿਸੇ ਨੂੰ ਕਿਸੇ ਦਾ। ਤੇ ਕਹਿੰਦਾ ਜਿਹੜਾ ਸਭ ਤੋਂ ਵੱਡਾ ਜੇਠ ਮਹੀਨੇ ਦਾ ਨਾਂ ਤਾਂ ਰੱਖਿਆ ਕਿ ਇਸ ਮਹੀਨੇ ਦਾ ਸਮਾਂ ਜਿਹੜਾ ਦਿਨ ਦਾ ਹੈ ਉਹ ਲੰਮਾ ਹੁੰਦਾ ਹੈ ਤੇ ਰਾਤ ਜਿਹੜੀ ਘੱਟ ਹੁੰਦੀ ਹੈ। ਸਿਆਲ ਦੀ ਰੁੱਤ ਜਿਹੜੀ ਹੈ ਉਹਦੇ ਵਿੱਚ ਜਿਹੜੀ ਰਾਤ ਦਾ ਸਮਾਂ ਜ਼ਿਆਦਾ ਹੁੰਦਾ ਤੇ ਦਿਨ ਦਾ ਘੱਟ ਹੁੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਜੇਠ ਮਹੀਨੇ ਨੂੰ ਆਮ ਲੋਕ ਵੱਡਾ ਕਹਿੰਦੇ ਹਨ ਕਿ ਇਹ ਦਿਨ ਜਿਹੜਾ ਹੈ ਨਾਮ ਤੋਂ ਵਿਛੜਿਆਂ ਨੂੰ, ਜਿਹੜੇ ਹੋਰ ਕਾਰਾਂ ਵਿਹਾਰਾਂ 'ਚ ਲੱਗੇ ਆ, ਸੱਚੀ ਕਾਰ ਵਿੱਚ ਨਹੀਂ ਲੱਗੇ, ਉਹਨਾਂ ਨੂੰ ਬੜਾ ਔਖਾ ਲੱਗਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਉਹ ਪਰਮੇਸ਼ਰ ਨੂੰ ਭੁੱਲਣਾ ਨਹੀਂ ਚਾਹੀਦਾ। ਇਹੋ ਹੀ ਉਹਦੇ ਅੱਗੇ ਬੇਨਤੀ ਹਰ ਵੇਲੇ ਕਰੇ, ਹੇ ਵਾਹਿਗੁਰੂ ਵਿਸਰ ਨਹੀਂ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਫਿਰ ਸਤਿਗੁਰਾਂ ਕਿਹਾ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿੱਟੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਹੁਣ ਕਈ ਚੰਦਨ ਦਾ ਲੇਪ ਕਰਦੇ ਹਨ, ਕੋਈ ਮੱਥੇ ਤੇ ਕਰਦਾ, ਕੋਈ ਕਿਸੇ ਤਰ੍ਹਾਂ ਵਰਤਦਾ ਹੈ ਕਿ ਮੈਨੂੰ ਸਰੀਰ ਨੂੰ ਠੰਡ ਰਵੇ।
ਸਤਿਗੁਰੂ ਜੀ ਕਹਿੰਦੇ ਇਹਨਾਂ ਦੇ ਨਾਲ ਵੀ ਅੰਦਰ ਠੰਡ ਨਹੀਂ ਹੁੰਦੀ, ਬਾਹਰੋਂ ਕੁਝ ਯਤਨ ਕਰ ਲਓ, ਏਸੀ ਲਾ ਲਓ, ਹੋਰ ਕੋਈ ਯਤਨ ਕਰ ਲਓ, ਅੰਦਰ ਬੰਦੇ ਦਾ ਮਨ ਕਲਪਦਾ ਹੀ ਹੈ, ਤਪਦਾ ਹੀ ਰਹਿੰਦਾ ਹੈ। ਤੇ ਉੱਥੇ ਕਿਹਾ ਤ੍ਰਿਸ਼ਨਾ ਬੁਝੈ ਹਰ ਕੇ ਨਾਮ। ਤੇ ਫਿਰ ਕਹਿੰਦੇ ਹਨ ਤੇ ਜਿਹੜਾ ਪਰਮੇਸ਼ਰ ਦਾ ਸੀਤਲ ਨਾਮ ਹੈ, ਇਹ ਠੰਡ ਵੀ ਪਾਉਂਦਾ ਹੈ, ਸ਼ਾਂਤੀ ਵੀ ਦਿੰਦਾ ਹੈ। ਕਲ ਤਾਤੀ ਠਾਂਡਾ ਹਰ ਨਾਉ। ਤੇ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਭਾਈ ਵਿਚਾਰ ਇਹ ਕਰਨੀ ਹੈ ਕਿ ਆਪਣੇ ਅੰਦਰ ਵੇਖੀਏ ਕਿ ਉਹਦੇ ਨਾਲ ਅਸੀਂ ਜੁੜੇ ਹਾਂ ਕਿ ਉਹਦੇ ਨਾਲ ਟੁੱਟੇ ਹਾਂ। ਜੇ ਜੁੜ ਜਾਈਏ ਤੇ ਆਪਣੇ ਆਪ ਹੀ ਸਾਰੀਆਂ ਮੁਸ਼ਕਲਾਂ ਦੂਰ ਹੋ ਕੇ ਤੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਤਨ ਨੂੰ ਕੋਈ ਦੁੱਖ ਹੋਵੇ ਵੀ ਭਾਵੇਂ, ਉਹਨੂੰ ਉਹ ਦੁੱਖ ਜਿਹੜਾ ਇੰਨਾ ਪਰੇਸ਼ਾਨ ਨਹੀਂ ਕਰਦਾ, ਕਿਉਂਕਿ ਮਨ ਕਰਕੇ ਦੁੱਖ ਹੋਣਾ ਹੈ। ਜਦੋਂ ਮਨ ਉਹਦੇ ਨਾਲ ਜੁੜ ਜਾਵੇ ਤੇ ਫਿਰ ਉਹਦੇ ਮਨ 'ਤੇ ਉਹ ਅਸਰ ਪੂਰਾ ਪ੍ਰਭਾਵ ਦੁੱਖ ਦਾ ਨਹੀਂ ਪੈਂਦਾ। ਦੁੱਖ ਪਰਹਰ ਸੁੱਖ ਘਰ ਲੈ ਜਾਏ। ਦੁੱਖ ਕਦੋਂ ਹੁੰਦਾ ਹੈ? ਇੱਕ ਅਸੀਂ ਆਪਣੀ ਹਰ ਚੀਜ਼ ਨੂੰ ਸਮਝਦੇ ਸਾਡੀ ਹੈ, ਇਹ ਮੇਰਾ ਹੈ, ਮੇਰੀ ਹੈ। ਤੇ ਜੇ ਉਹਦਾ ਸਮਝ ਲਈਏ ਤੇ ਆਪਣੇ ਆਪ ਚਿੰਤਾ, ਹੁਣ ਕਿਸੇ ਦੀ ਚੀਜ਼ ਦੀ ਚਿੰਤਾ ਘੱਟ ਹੁੰਦੀ ਹੈ। ਤੇ ਦੂਜੀ ਗੱਲ ਇਹ ਵੀ ਹੈ, ਜੇ ਕਹੀਏ ਕੋਈ ਸਿਆਣੇ ਜਿਹੜੇ ਕਿਸੇ ਦੀ ਅਮਾਨਤ ਨੂੰ ਸਾਂਭ ਕੇ ਰੱਖਦੇ ਹਨ, ਤੇ ਜਿਹੜੇ ਰੱਬ ਦੇ ਪਿਆਰੇ ਉਹਨਾਂ ਨੂੰ ਇਹ ਪਤਾ ਸਾਨੂੰ ਅਮਾਨਤ ਦਿੱਤੀ ਪਰਮੇਸ਼ਰ ਨੇ, ਇਹ ਸਰੀਰ ਦਿੱਤਾ ਹੈ, ਤੇ ਸਭ ਤੋਂ ਵੱਡੀ ਅਮਾਨਤ ਸਵਾਸ ਹਨ, ਇਹ ਕਿਤੇ ਅਜਾਈਂ ਨਾ ਜਾਣ, ਵਿਅਰਥ ਨਾ ਹੋ ਜਾਣ। ਇਸ ਕਰਕੇ ਉਹਨੂੰ ਸਦਾ ਯਾਦ ਰੱਖਦੇ ਹਨ।
ਥਲ ਤਾਪੇ ਸਰ ਭਾਰ, ਸਭ ਧਨ ਬਿਨੁ ਕਰੇ।
ਸਤਿਗੁਰੂ ਜੀ ਕਹਿੰਦੇ ਇਸ ਕਰਕੇ ਤ੍ਰਿਸ਼ਨਾ ਕਰਕੇ, ਈਰਖਾ ਕਰਕੇ, ਦਵੈਤ ਕਰਕੇ ਤੇ ਜਿਹੜਾ ਸਾਡਾ ਹਿਰਦਾ ਕਮਲ ਹੈ, ਅੰਤਸ਼ਕਰਨ ਹੈ, ਕਹਿੰਦੇ ਭੱਠੇ ਦੇ ਸਮਾਨ ਤਪ ਰਿਹਾ ਹੈ। ਇਹ ਜੀਵ ਰੂਪ ਇਸਤਰੀ ਬੇਨਤੀ ਕਰਦੀ ਹੈ, ਪਰਮੇਸ਼ਰ ਕਿਰਪਾ ਕਰ ਸਾਨੂੰ ਠੰਡ ਵਰਤਾ, ਆਪਣੇ ਨਾਮ ਦੀ, ਆਪਣੀ ਸੰਗਤ ਦੀ, ਚਰਨਾਂ ਦੀ ਸੀਤਲਤਾ ਬਖਸ਼। ਇਸ ਕਰਕੇ ਸਤਿਗੁਰਾਂ ਨੇ ਇਹ ਸੇਵਕ ਵਾਸਤੇ ਤਿੰਨ ਜਿਹੜੇ ਵੱਡੇ ਮੁੱਖ ਕੰਮ ਦੱਸੇ ਹਨ, ਸੇਵਾ, ਸਿਮਰਨ ਤੇ ਸਤ ਸੰਗਤ। ਆਪ ਜੀ ਦੇ ਨਗਰ ਵਿੱਚ ਸਤਿਗੁਰਾਂ ਦੀ, ਮਹਾਂਪੁਰਖਾਂ ਦੀ ਰਹਿਮਤ ਕਰਕੇ ਗੁਰਮੁਖਾਂ ਪਿਆਰਿਆਂ ਨੇ, ਆਪ ਸੰਗਤ ਨੇ ਉਦਮ ਕੀਤਾ ਹੈ, ਗੁਰੂ ਘਰ ਦੀ ਸੇਵਾ ਆਰੰਭ ਕੀਤੀ ਹੈ। ਤੇ ਗੁਰੂ ਕੀ ਸਾਧ ਸੰਗਤ ਇਹਦੇ ਵਿੱਚ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਯਤਨ ਕਰੀਏ, ਸਮਾਂ ਵੱਧ ਤੋਂ ਵੱਧ ਮਿਲੇ, ਸੇਵਾ ਕਰਨ ਦਾ ਸਮਾਂ ਮਿਲੇ, ਨਾਲ ਸੰਗਤ ਵੀ ਹੋਏ, ਰੱਬ ਦਾ ਨਾਮ ਵੀ ਜਪਿਆ ਜਾਵੇ। ਇਸ ਕਰਕੇ ਉਹ ਸਾਰੇ ਤਨ ਤੇ ਮਨ ਧਨ ਪਵਿੱਤਰ ਹੋ ਜਾਂਦੇ ਹਨ, ਤਨ ਦੇ ਰੋਗ ਦੂਰ ਹੋ ਜਾਂਦੇ ਹਨ, ਧਨ ਜਿਹੜਾ ਸਫਲਾ ਹੋ ਜਾਂਦਾ ਹੈ, ਬਰਕਤ ਪੈਂਦੀ ਹੈ ਤੇ ਮਨ ਵੀ ਟਿਕ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਗੁਰੂ ਕੀ ਸੇਵਾ, ਸਿਮਰਨ, ਸਤ ਸੰਗਤ, ਜਿਹਦੇ ਕੋਲ ਤਿੰਨ ਗੁਣ ਹਨ, ਸਮਝੋ ਪਰਮੇਸ਼ਰ ਨੇ ਉਹਦੇ ਕੋਲੋਂ ਕੋਈ ਚੀਜ਼ ਲੁਕਾ ਕੇ ਨਹੀਂ ਰੱਖੀ। ਜਿਹਦੇ ਕੋਲ ਤਿੰਨਾਂ ਵਿੱਚੋਂ ਇੱਕ ਵੀ ਨਹੀਂ, ਉਹ ਸਮਝ ਲਵੇ ਕਿ ਮੈਂ ਅਜੇ ਮਨੁੱਖ ਦੇ ਜਾਮੇ ਵਿੱਚ ਆ ਕੇ ਮਨੁੱਖ ਵਾਲੇ ਕੰਮ ਦੀ ਯੋਗਤਾ ਪ੍ਰਾਪਤ ਨਹੀਂ ਕੀਤੀ। ਸਤਿਗੁਰੂ ਰਹਿਮਤ ਕਰੇ। ਸੋ ਇਸ ਕਰਕੇ ਜਿਨ੍ਹਾਂ ਨੂੰ ਕੋਈ ਠੋਕਰ ਵੱਜੀ ਹੈ, ਜਿਹੜੇ ਜਗਿਆਸੂ ਬਣੇ ਹਨ, ਜਿਨ੍ਹਾਂ ਦੇ ਅੰਦਰ ਆਸ ਜਾਗੀ ਹੈ ਕਿ ਅਸੀਂ ਕੋਈ ਚੰਗੇ ਰਸਤੇ ਤੁਰੀਏ, ਪਰਮੇਸ਼ਰ ਨਾਲ ਜੁੜਨ ਦਾ ਯਤਨ ਕਰੀਏ, ਚੰਗੀ ਸੰਗਤ ਮਿਲੇ, ਤੇ ਉਹ ਇਸ ਤਰ੍ਹਾਂ ਬੇਨਤੀ ਕਰਦੇ ਹਨ, ਹੇ ਪਰਮੇਸ਼ਰ, ਸਾਡੇ ਅੰਦਰ ਜਿਹੜੀ ਤਪਸ਼ ਹੈ, ਸਾਡੀ ਬੇਨਤੀ ਹੈ ਇਹਨੂੰ ਤੂੰ ਆਪਣੀ ਕਿਰਪਾ ਕਰਕੇ ਦੂਰ ਕਰਨਾ ਕਰ।
ਧਨ ਬਿਨੁ ਕਰੇਂਦੀ ਗੁਣ ਸਾਰੇਂਦੀ, ਗੁਣ ਸਾਰੀ ਪ੍ਰਭ ਭਾਵਾ।
ਕਹਿੰਦੇ ਧਨ ਦਾ ਅਰਥ ਇੱਥੇ ਹੈ ਇਸਤਰੀ, ਕਿਉਂਕਿ ਧਨ ਦੇ ਕਈ ਅਰਥ ਬਣਦੇ ਹਨ, ਇਹਦੇ ਮਾਤਰਾ ਦਾ ਵੀ ਕੋਈ ਨਾ ਕੋਈ ਅੰਤਰ ਹੈ। ਇੱਕ ਧਨ ਉਹ ਹੈ ਜਿਹੜਾ ਧਨ ਪਦਾਰਥ ਕਿਹਾ ਜਾਂਦਾ ਹੈ ਵਰਤਣ ਵਾਸਤੇ। ਇੱਕ ਕਿਸੇ ਦੀ ਯੋਗਤਾ ਜ਼ਿਆਦੀ ਹੋਵੇ, ਕਿਸੇ ਦੀ ਵਡਿਆਈ ਹੋਵੇ, ਚੰਗੇ ਗੁਣ ਹੋਣ, ਉਹਨੂੰ ਕਿਹਾ ਜਾਂਦਾ ਧਨ। ਪਰ ਉਹਦਾ ਉਚਾਰਨ, ਉਹਦੇ ਲਗਾ ਮਾਤਰਾ ਦਾ ਫਰਕ ਹੈ, ਅੱਖਰਾਂ ਦਾ ਫਰਕ ਹੈ, ਅੰਤਰ ਹੈ। ਇਹ ਜਿਹੜਾ ਧਨ ਇੱਥੇ ਲਿਖਿਆ ਹੈ ਇਹ ਇਸਤਰੀ ਪ੍ਰਥਾਏ ਹੈ, ਜੀਵ ਰੂਪ ਇਸਤਰੀ ਹੈ ਤੇ ਸਭ ਦਾ ਮਾਲਕ ਜਿਹੜਾ ਪੁਰਖ ਉਹ ਕਰਤਾ ਪੁਰਖ ਆਪ ਵਾਹਿਗੁਰੂ ਅਕਾਲ ਪੁਰਖ ਹੈ। ਤਾਂ ਕਿਹਾ ਕਰਤਾ ਪੁਰਖ, ਕਰਤਾ ਇਸਤਰੀ ਨਹੀਂ, ਉਹ ਪੁਰਖ ਹੈ। ਤੇ ਜਿਹੜਾ ਪੁਰਖ ਸੇਵੇ ਸੇ ਪੁਰਖ ਹੋਵੇ। ਜਿਹੜਾ ਉਸ ਅਕਾਲ ਪੁਰਖ ਦੀ ਆਰਾਧਨਾ ਕਰਦਾ, ਉਹਦੇ ਨਾਲ ਜੁੜਦਾ ਹੈ ਤੇ ਉਹਨੂੰ ਪੁਰਖ ਦੀ ਹੀ ਜਿਹੜੀ ਹੈ ਯੋਗਤਾ ਮਿਲ ਜਾਂਦੀ ਹੈ। ਭਾਵੇਂ ਉਹਨੂੰ ਜਨਮ ਵੀ ਕਈ ਧਾਰਨੇ ਪੈਣ ਜਾਂ ਇੱਕ ਜਨਮ ਵਿੱਚ ਹੀ ਸਫਲ ਹੋ ਜਾਵੇ, ਪਰ ਉਹਨੂੰ ਪੁਰਖ ਵਾਲਾ ਜਨਮ ਮਿਲੇਗਾ। ਤੇ ਨਹੀਂ ਤੇ ਸਤਿਗੁਰਾਂ ਕਿਹਾ, ਮਹਾਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਅਵਤਰੈ। ਹੋਰ ਜਿੰਨੇ ਵੀ ਸ਼ਕਤੀਆਂਵਾਨ ਆਏ ਹਨ, ਸ਼ਕਤੀ ਵਾਲੇ ਸ਼ਕਤੀਵਾਨ, ਉਹਨਾਂ ਕੋਲ ਜਿੰਨੀ ਯੋਗਤਾ ਸੀ ਉਨੀ ਵਰਤ ਸਕੇ, ਪਰ ਲੋਕ ਪਰਲੋਕ ਦੀ ਉਹਨਾਂ ਕੋਲ ਤਾਕਤ ਨਹੀਂ। ਇਹ ਦੁਨੀਆ ਦੇ ਵਰ ਤੇ ਦੇ ਸਕਦੇ ਹਨ, ਪਰਲੋਕ ਦੀ ਉਹਨਾਂ ਕੋਲ ਹਿੰਮਤ ਨਹੀਂ ਹੈ। ਇਹ ਪੂਰਾ ਗੁਰੂ ਹੀ ਮੁਕਤੀ ਦੇ ਸਕਦਾ ਹੈ। ਨਹੀਂ ਤੇ ਪੀਪੇ ਰਾਜੇ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਕਿਵੇਂ ਉਹਦੇ ਤੇ ਕਿਰਪਾ ਆਈ, ਕਿੱਥੋਂ ਉਹਨੂੰ ਠੋਕਰ ਵੱਜੀ। ਆਪ ਜੀ ਨੇ ਅੱਗੇ ਵੀ ਬਚਨ ਸਰਵਣ ਕੀਤਾ ਹੈ, ਕਿਉਂਕਿ ਉਹ ਦੇਵੀ ਦਾ ਪੁਜਾਰੀ ਸੀ, ਬਹੁਤ ਪੂਜਾ ਕਰਦਾ ਸੀ, ਸ਼ਰਧਾ ਭਾਵਨਾ ਨਾਲ ਦਾਨ ਪੁੰਨ ਕਰਦਾ ਸੀ। ਪਰ ਜਿੱਦਣ ਉਹਨੇ ਇਹ ਮੰਗ ਕੀਤੀ, ਕੋਈ ਜਗਿਆਸ ਉਹਦੇ ਅੰਦਰ ਜਗਿਆਸੂ ਬਣਨ ਵਾਲੀ ਆਸਾ ਜਾਗੀ, ਤੇ ਉਹਨੇ ਕਿਹਾ ਮੈਨੂੰ ਮੁਕਤੀ ਦਾ ਦਾਨ ਚਾਹੀਦਾ ਹੈ। ਤੇ ਉੱਥੇ ਆਕਾਸ਼ਬਾਣੀ ਉਦੋਂ ਦੇਵੀ ਨੇ ਇਹ ਦੱਸਿਆ ਹੈ ਆਕਾਸ਼ਬਾਣੀ ਰਾਹੀਂ ਕਿ ਮੈਂ ਵਰਾਂ ਦੀ ਦਾਤੀ ਹਾਂ, ਮੈਂ ਮੁਕਤੀ ਦੀ ਦਾਤੀ ਨਹੀਂ। ਹੋਰ ਵੀ ਜਿਹੜੇ ਦੁਨਿਆਵੀ ਤੌਰ ਤੇ ਆਪਣੇ ਆਪ ਨੂੰ ਸ਼ਕਤੀਵਾਨ ਕਹਿੰਦੇ ਹਨ, ਜਿਹੜਾ ਆਪ ਮੁਕਤ ਹੈ ਉਹ ਮੁਕਤੀ ਵਾਲੀ ਕੋਈ ਜੁਗਤੀ ਕੋਈ ਰਾਹ ਦੱਸੇਗਾ, ਜਿਹੜਾ ਆਪ ਹੀ ਮੁਕਤ ਨਹੀਂ ਤੇ ਉਹ ਕਿਸੇ ਨੂੰ ਕੀ ਦੱਸੇਗਾ। ਸਤਿਗੁਰੂ ਜੀ ਕਹਿੰਦੇ ਗੱਲੀਂ ਹਉ ਸੁਹਾਗਣ ਭੈਣੇ ਕੰਤ ਨਾ ਕਹੂੰ ਮੈਂ ਮਿਲਿਆ। ਜਿਹੜੀਆਂ ਆਪ ਸੁਹਾਗਣਾ ਵਾਲਾ ਜੀਵਨ ਨਹੀਂ ਜੀ ਸਕੀਆਂ, ਕਿਸੇ ਨੂੰ ਕੀ ਸਿੱਖਿਆ ਦੇਣਗੀਆਂ। ਉਹ ਕਹਿ ਦਿੰਦੇ ਜੀ ਅੱਜ ਨਵੇਂ ਉੱਠੇ, ਨਵਿਆਂ ਨੇ ਆਹ ਗੱਲ ਚਲਾ ਦਿੱਤੀ। ਇਹ ਨਹੀਂ ਪਤਾ ਜਿਹੜੇ ਪੁਰਾਤਨ ਹਨ, ਪੁਰਾਣੀ ਤਾਂ ਅਸੀਂ ਮਾਰ ਸਾਰੀ ਉਹ ਮਰਜ਼ਾਦਾ ਹੀ ਛੱਡ ਚੁੱਕੇ ਹਾਂ, ਤੇ ਸਾਨੂੰ ਗੁਰੂ ਵਾਲੀ ਮਰਜ਼ਾਦਾ ਜਦੋਂ ਨਹੀਂ ਮਿਲੀ ਤੇ ਗੁਰੂ ਨਾਲ ਅਸਲ ਜੁੜਨਾ ਵਿਧੀ ਕਿਵੇਂ ਪ੍ਰਾਪਤ ਹੋਵੇਗੀ। ਸਤਿਗੁਰੂ ਜੀ ਕਹਿੰਦੇ ਤੇ ਗਾੜੀ ਇਸ ਪ੍ਰਕਾਰ ਬੇਨਤੀ ਕਹੀਏ ਤੂੰ ਕਿਰਪਾ ਕਰ।
ਕਿ ਧਨ ਬਿਨੋ ਕਰੇਂਦੀ ਗੁਣ ਸਾਰੇਂਦੀ, ਗੁਣ ਸਾਰੀ ਪ੍ਰਭ ਭਾਵਾਂ। ਬੇਨਤੀ ਇਸ ਪ੍ਰਕਾਰ ਜੀਵ ਇਸਤਰੀ ਕਰਦੀ ਹੈ ਕਿ ਮਹਾਰਾਜ ਮੈਂ ਤੇਰੇ ਸ਼ੁਭ ਗੁਣਾਂ ਨੂੰ ਪ੍ਰਾਪਤ ਕਰਕੇ ਉਹਨਾਂ ਨੂੰ ਸੰਭਾਲਦੀ ਹਾਂ ਤੇ ਤੂੰ ਕਿਰਪਾ ਕਰ, ਤੈਨੂੰ ਭਾ ਜਾਵਾਂ। ਤੇ ਪਰਮੇਸ਼ਰ ਨੇ ਅੱਗੋਂ ਪਰਖਣ ਵਾਸਤੇ ਆਕਾਸ਼ ਬਾਣੀ ਜਾਂ ਉਹਨੂੰ ਐਸੀ ਵਿਚਾਰ ਬਖਸ਼ੀ ਕਿ ਜੇ ਤੇਰੇ ਕੋਲ ਸ਼ੁਭ ਗੁਣ ਹਨ ਤੇ ਤੈਨੂੰ ਮੇਰੀ ਕੀ ਜ਼ਰੂਰਤ ਹੈ ਮਿਲਣ ਵਾਸਤੇ। ਤੇ ਉਹਨਾਂ ਕਿਹਾ, ਪਰਮੇਸ਼ਰ ਜੇ ਤੇਰੀ ਕਿਰਪਾ ਨਾ ਹੋਵੇ, ਤੈਨੂੰ ਨਾ ਭਾਵੇ, ਤੈਨੂੰ ਕੋਈ ਗੱਲ ਮਨਜ਼ੂਰ ਨਾ ਹੋਵੇ, ਵਿਣ ਭਾਣੇ ਕਿਆ ਕਰਨਾ, ਵਿਣ ਭਾਣੇ ਕਿਆ ਨਾਏ ਕਰੇ, ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕਿਆ ਨਾਏ ਕਰੇ। ਇੱਥੇ ਕਈ ਰਾਹੀਂ ਨਾਇਕ ਕਹਿ ਜਾਂਦੇ ਹਾਂ। ਸੋ ਗੁਰੂ ਕੀ ਸਾਧ ਸੰਗਤ ਉਹ ਗੱਲ ਮਨਜ਼ੂਰ ਹੈ ਜਿਹੜੀ ਉਹਨੂੰ ਭਾ ਜਾਵੇ। ਤੇ ਫਿਰ ਉਹਨਾਂ ਕਿਹਾ, ਚੰਗੇ ਗੁਣ ਜੇ ਤੇਰੇ ਨਾਲ ਹਨ ਤੇ ਫਿਰ ਤੈਨੂੰ ਮੁਸ਼ਕਲ ਕਾਹਦੀ? ਉਹਨਾਂ ਕਿਹਾ, ਮਹਾਰਾਜ ਸਾਨੂੰ ਸ਼ੁਭ ਗੁਣ ਜਿਹੜੇ ਬਖਸ਼ੋ, ਜਿਹੜੇ ਸਾਡੇ ਵਿੱਚ ਔਗਣ ਹਨ ਉਹ ਤੇਰੀ ਸੰਗਤ ਵਿੱਚ, ਤੇਰੀ ਮਰਜ਼ਾਦਾ ਵਿੱਚ ਸਾਨੂੰ ਆਉਣ ਤੋਂ ਰੁਕਾਵਟ ਪਾਉਂਦੇ ਹਨ। ਜਿਵੇਂ ਸਹਿਸਕ੍ਰਿਤੀ ਵਿੱਚ ਸਤਿਗੁਰਾਂ ਨੇ ਕਿਹਾ, ਕਤੰਚ ਮਾਤਾ ਕਤੰਚ ਪਿਤਾ, ਇਹ ਸਾਰੇ ਉਹ ਜਿਹੜੇ ਸਾਡੇ ਸੰਬੰਧੀ ਸੱਜਣ ਮਿੱਤਰ ਜਿਹੜੇ ਵੀ ਚੰਗੇ ਕੰਮ ਵਿੱਚ ਰੁਕਾਵਟ ਪਾਉਂਦੇ ਹਨ, ਸਮਝੋ ਸਾਡੇ ਉਹ ਹਿੱਤ ਵਾਲੇ ਨਹੀਂ, ਸਾਡੇ ਵਿਰੋਧ ਵਾਲੇ ਹਨ, ਜਿਹੜੇ ਜੋੜਨ ਵਾਲੇ ਨਹੀਂ ਤੋੜਦੇ ਹਨ। ਇਸ ਕਰਕੇ ਤੂੰ ਰਹਿਮਤ ਬਖਸ਼।
ਸਾਚੇ ਮਹਿਲ ਰਹੇ ਬੈਰਾਗੀ, ਆਵਣ ਦੇਹ ਤਾਂ ਆਵਾਂ।
ਇਸ ਕਰਕੇ ਹੁਣ ਜਿਵੇਂ ਆਪ ਜੀ ਨਾਲ ਬੇਨਤੀ ਸਾਂਝੀ ਕੀਤੀ ਹੈ ਕਿ ਭਾਈ ਜੇ ਹੁਣ ਅਸੀਂ ਕਹੀਏ ਸਾਨੂੰ ਰੋਜ਼ ਇੱਥੋਂ ਸੱਦਾ ਆਵੇ ਗੁਰੂ ਘਰੋਂ ਤਾਂ ਅਸੀਂ ਜਾਣਾ ਹੈ, ਜਾਂ ਸਾਡਾ ਕੋਈ ਬਹੁਤਾ ਮਾਣ ਸਤਿਕਾਰ ਕਰੇ। ਇੱਥੇ ਕਹਿੰਦੇ ਹਨ ਮਾਣ ਨਿਮਾਣਾ ਪਾਉਂਦਾ ਹੈ, ਜਿਹੜਾ ਇਸ ਘਰ ਨੀਵਾਂ ਹੋ ਕੇ ਆਉਂਦਾ ਹੈ। ਅੱਗੇ ਬਚਨ ਆ ਜਾਣਾ ਨਿਮਾਣੀ ਨਿਤਾਣੀ, ਕਿਉਂਕਿ ਜਿਹਦੇ ਕੋਲ ਕੋਈ ਮਾਣ ਆਸਰਾ ਵਡਿਆਈ ਨਹੀਂ, ਜਿਹਦਾ ਕੋਈ ਬਹੁਤਾ ਸਤਿਕਾਰ ਨਹੀਂ, ਜਾਂ ਜਿਹਦੇ ਕੋਲ ਤਾਕਤ ਨਹੀਂ, ਕੋਈ ਹਿੰਮਤ ਨਹੀਂ, ਤੇ ਸਤਿਗੁਰੂ ਜੀ ਕਹਿੰਦੇ ਉਹ ਨੀਵਾਂ ਹੋ ਕੇ ਆਵੇ, ਆਪਣੀ ਤਾਕਤ ਨੂੰ, ਹੰਕਾਰ ਨੂੰ, ਵਡਿਆਈ ਨੂੰ ਛੱਡ ਕੇ ਆਵੇ, ਜਿਵੇਂ ਖਾਲੀ ਹੱਥ ਆਵੇ ਉਹਦੀ ਝੋਲੀ ਭਰ ਕੇ ਉਹ ਮਹਾਰਾਜ ਤੋਰਦੇ ਹਨ। ਤੇ ਜਿਹੜਾ ਅੱਗੇ ਕਹਿੰਦਾ ਮੇਰੇ ਕੋਲ ਬਹੁਤ ਕੁਝ ਹੈ ਤੇ ਉਹ ਕੀ ਲਵੇਗਾ? ਇਸ ਕਰਕੇ ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਹਿੰਦੇ ਤੂੰ ਰਹਿਮਤ ਕਰ ਮਹਾਰਾਜ।
ਨਿਮਾਣੀ ਨਿਤਾਣੀ ਹਰ ਬਿਨ, ਕਿਉ ਪਾਵੇ ਸੁਖ ਮਹਿਲੀ।
ਇਸ ਕਰਕੇ ਇਹ ਜਿਹੜੀ ਮਾਣ ਵਡਿਆਈ ਤੋਂ ਬਿਨਾਂ ਤੇ ਤਾਕਤ ਤੋਂ ਬਿਨਾਂ ਜੀਵ ਇਸਤਰੀ ਹੈ, ਤੇ ਮਹਾਰਾਜ ਆਪਣੇ ਸੱਚੇ ਨਿੱਜ ਘਰ, ਜਿਹੜਾ ਨਿੱਜ ਮਹਿਲ ਸੱਚਾ ਮਹਿਲ ਹੈ, ਸੱਚਾ ਸਰੂਪ ਘਰ ਹੈ, ਜਿਹੜੀ ਅਸਲ ਇਹਦੀ ਜੀਵ ਦੀ ਸਟੇਜ ਹੈ, ਅਵਸਥਾ ਹੈ, ਤੇ ਉਹ ਕਿਵੇਂ ਪ੍ਰਾਪਤ ਹੋ ਸਕੇਗੀ? ਜਿਉਂ ਤੂੰ ਉਹਨੂੰ ਸੱਚੀ ਹਿੰਮਤ ਬਖਸ਼ੇਗਾ, ਤਾਣ ਬਖਸ਼ੇਗਾ ਤੇ ਉਹਨੂੰ ਮਾਣ ਵਡਿਆਈ ਦੇਵੇਂਗਾ। ਮਾਣ ਵਡਿਆਈ ਤਾਂ ਮਿਲਣੀ ਹੈ ਜੇ ਚੰਗੇ ਗੁਣ ਹੋਣ, ਚੰਗੀ ਸੰਗਤ ਹੋਵੇ।
ਤੇ ਸਤਿਗੁਰਾਂ ਕਿਹਾ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਗੁਰੂ ਕੀ ਸਾਧ ਸੰਗਤ, ਗੁਰੂ ਰਾਮਦਾਸ ਜੀ ਦੇ ਬਚਨ ਤਿੰਨ ਚੇਤੇ ਰੱਖੋ। ਉਹਨਾਂ ਤਿੰਨ ਭੱਬਿਆਂ ਦੀ ਸਿੱਖਿਆ ਦਿੱਤੀ ਹੈ। ਸੰਗਤ ਵਿੱਚ ਆਉਣਾ, ਸੇਵਾ ਕਰਨੀ, ਨਾਮ ਜਪਣਾ, ਬਾਣੀ ਪੜ੍ਹਨੀ, ਸੁਣਨੀ ਤੇ ਤਿੰਨ ਭੱਬੇ ਚੇਤੇ ਰੱਖਣੇ। ਜਿਹੇਗਾ ਆਪਣੇ ਆਪ ਜਿਹਨੂੰ ਪਤਾ ਮੈਂ ਇਸ ਘਰ ਆਪ ਜਾਣਾ ਹੈ, ਮੈਨੂੰ ਕੋਈ ਬਹੁਤੀ ਕਦਰ ਦੀ ਲੋੜ ਨਹੀਂ, ਮੇਰੀ ਕੋਈ ਕਦਰ ਹੋਵੇ ਤਾਂ ਮੈਂ ਆਵਾਂ। ਇੱਥੇ ਜਿਹੜਾ ਆਪ ਹਿੰਮਤ ਕਰਕੇ ਸੇਵਾ ਸਮਝ ਕੇ ਆਵੇਗਾ। ਵੇਖੋ ਅੰਮ੍ਰਿਤਸਰ ਦਾ ਜਿਹੜਾ ਬਾਜ਼ਾਰ ਸੀ, ਭਾਵੇਂ ਉੱਥੇ ਕਈ ਤਰ੍ਹਾਂ ਦੀ ਢਾਹੋ ਢੁਆਈ ਪਈ ਸਮੇਂ ਦੀ ਹਾਲਾਤ ਦੇ ਕਾਰਨ, ਪਰ ਅੱਜ ਵੀ ਉਹ ਨਿਸ਼ਾਨੀ ਕਾਇਮ ਹੈ। ਮਾਈ ਸੇਵਾ ਦਾ ਬਾਜ਼ਾਰ ਕਿਉਂ ਮਸ਼ਹੂਰ ਹੈ? ਉਹ ਮਾਈ ਸੇਵਾ ਬੜੀ ਦੂਰ ਤੋਂ ਆ ਕੇ ਗੁਰੂ ਘਰ ਸੇਵਾ ਕਰਦੀ ਸੀ। ਆਪ ਸੰਗਤਾਂ ਸਿਆਣੀਆਂ ਜਾਣਦੀਆਂ ਹੋ ਕਿ ਉਹਦਾ ਇੱਕ ਬੱਚਾ ਛੋਟਾ ਜਿਹਾ ਉਹਨੂੰ ਘਰ ਪਲੰਘੇ ਪੰਘੂੜੇ ਵਿੱਚ ਪਾ ਆਉਂਦੀ ਹੈ ਤੇ ਆਪ ਆਣ ਕੇ ਪਰਮੇਸ਼ਰ ਦਾ ਧਿਆਨ ਕਰਕੇ ਸੇਵਾ ਕਰਦੀ ਹੈ। ਤੇ ਅੰਦਰੋਂ ਜਿਹੜੀ ਅੰਦਰ ਉਹਦੀ ਮਮਤਾ ਹੈ, ਵਿਚਾਰ ਹੈ, ਮਾਂ ਦਾ ਬੱਚੇ ਨਾਲ ਪ੍ਰੇਮ ਹੁੰਦਾ ਹੈ। ਆਉਂਦੀ ਜਾਂਦੀ ਸਿਰ ਤੇ ਟੋਕਰੀ ਚੁੱਕੀ ਤੇ ਇੱਕ ਹੱਥ ਨਾਲ ਐ ਬਾਂਹ ਦਾ ਹੁਲਾਰਾ ਮਾਰਦੀ ਹੈ। ਤੇ ਕਿਸੇ ਸ਼ੰਕਾਵਾਦੀ ਨੇ ਆਣ ਕੇ ਬਚਨ ਕੀਤਾ, ਮਹਾਰਾਜ ਸਾਨੂੰ ਪਤਾ ਨਹੀਂ ਲੱਗਦਾ, ਇੱਕ ਮਾਈ ਸੇਵਾ ਕਰਦੀ ਰੋਜ਼ ਬੜੇ ਚਿਰ ਤੋਂ ਆਉਂਦੀ, ਜਿਹੜੀ ਉਹ ਤੁਰੀ ਜਾਂਦੀ ਇਸ ਤਰ੍ਹਾਂ ਬਾਂਹ ਪਤਾ ਨਹੀਂ ਕਿਉਂ ਹਿਲਾਉਂਦੀ ਹੈ। ਹੁਣ ਸਤਿਗੁਰੂ ਤੇ ਅੰਤਰਜਾਮੀ ਹਨ, ਪਰ ਸੰਗਤ ਦੀ ਤਸੱਲੀ ਕਰਾਉਣ ਵਾਸਤੇ ਇੱਕ ਦਿਨ ਪੁੱਛਿਆ ਤੇ ਉਹ ਬੀਬੀ ਕਹਿਣ ਲੱਗੀ, ਮਹਾਰਾਜ ਇਹ ਤੁਹਾਡੀ ਕਿਰਪਾ, ਤੁਹਾਡੀ ਆਗਿਆ, ਤੁਹਾਡੀ ਰਹਿਮਤ ਦਾ ਕਰਕੇ ਮੈਂ ਸੇਵਾ ਚਾਹੁੰਦੀ, ਮੈਂ ਨਹੀਂ ਆ ਸਕਦੀ। ਕਦੀ ਨਾ ਸੋਚੋ ਮੈਂ ਆਇਆ, ਮੈਂ ਸੇਵਾ ਕੀਤੀ, ਮੈਂ ਦਾਨ ਕੀਤਾ। ਗੁਰੂ ਅੱਗੇ ਬੇਨਤੀ ਕਰੋ, ਮਹਾਰਾਜ ਤੂੰ ਕਰਵਾ ਲਿਆ, ਹਿੰਮਤ ਦੇ ਕੇ ਸੋਝੀ ਬਖਸ਼ੀ, ਪ੍ਰੇਮ ਬਖਸ਼ਿਆ। ਜਿਹਦੇ ਅੰਦਰ ਡਰ ਤੇ ਪ੍ਰੇਮ ਹੈ ਉਹ ਸਭ ਕੁਝ ਲੈ ਲੈਂਦਾ ਹੈ, ਜੋ ਵੀ ਸ਼ੁਭ ਗੁਣ ਹਨ। ਤੇ ਜਿਹਦੇ ਅੰਦਰ ਔਗਣ ਆ ਗਏ, ਸਤਿਗੁਰੂ ਜੀ ਕਹਿੰਦੇ ਜਿਸ ਨੂੰ ਆਪ ਖੁਆਏ ਕਰਤਾ ਖੁਸ਼ ਲੈ ਚੰਗਿਆਈ। ਜਿਹਨੂੰ ਖੁਆਰ ਹੋਣ ਦਾ ਸਮਾਂ ਮਿਲ ਗਿਆ ਉਹਦੇ ਅੰਦਰ ਔਗਣ ਵੱਧ ਜਾਂਦੇ ਹਨ ਤੇ ਗੁਣ ਘਟ ਜਾਂਦੇ ਹਨ, ਉਹ ਹਰ ਵੇਲੇ ਕਿੰਤੂ ਪਰੰਤੂ ਵਿੱਚ ਰਹਿ ਜਾਂਦਾ ਹੈ। ਸੋ ਇਸ ਕਰਕੇ ਉਹ ਮਾਈ ਸੇਵਾ ਨੇ ਇਹ ਬਚਨ ਕੀਤਾ, ਮਹਾਰਾਜ ਮੇਰਾ ਛੋਟਾ ਜਿਹਾ ਬੱਚਾ ਪੰਘੂੜੇ ਵਿੱਚ ਹੈ ਤੇ ਆਪ ਜੀ ਦੀ ਕਿਰਪਾ ਕਰਕੇ ਮੈਨੂੰ ਇਹ ਇੰਨੀ ਕੁ ਸੋਝੀ ਮਿਲੀ ਹੈ, ਭਾਵੇਂ ਇੰਨੀ ਦੂਰ ਹਾਂ ਤੇ ਮੈਂ ਇੱਥੋਂ ਹੁਲਾਰਾ ਮਾਰਦੀ ਹਾਂ ਤੇ ਉਹ ਪੰਘੂੜਾ ਉਹਦਾ ਜਿਹੜਾ ਉਹਨੂੰ ਹੂਟਾ ਦੇ ਦਿੰਦੀ ਹਾਂ ਤੇ ਬੱਚਾ ਮੇਰਾ ਰੋਂਦਾ ਚੁੱਪ ਕਰ ਜਾਂਦਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਇਤਿਹਾਸ ਦੀ ਗੱਲ ਕੋਲੋਂ ਨਹੀਂ। ਤੇ ਉਹਦੀ ਸੇਵਾ ਤੇ ਉਹਦੇ ਸਿਦਕ ਤੇ ਪ੍ਰੇਮ ਤੇ ਪ੍ਰਸੰਨ ਹੋ ਕੇ ਸਤਿਗੁਰਾਂ ਨੇ ਇੰਨੀ ਵਡਿਆਈ ਬਖਸ਼ੀ ਕਿ ਉਹਦੇ ਨਾਂ ਦੇ ਅੱਜ ਵੀ ਉਹ ਬਾਜ਼ਾਰ ਮਸ਼ਹੂਰ ਹੈ। ਜਿਨ੍ਹਾਂ ਨੇ ਗੁਰੂ ਨਾਲ ਜੁੜ ਕੇ ਕੋਈ ਸ਼ੁਭ ਕੰਮ ਕੀਤੇ ਉਹਨਾਂ ਦੇ ਨਾਂ ਸਦਾ ਵਾਸਤੇ ਦੁਨੀਆ ਤੇ ਰਹਿੰਦੇ ਹਨ। ਨਾਂ ਲਿਖਾਉਣ ਦੇ ਨਾਲ ਨਹੀਂ ਬਣਦੇ, ਨਾਂ ਗੁਣ ਕਰਕੇ ਬਣਦੇ ਹਨ, ਐਸੀ ਯੋਗਤਾ ਹੋਣ ਕਰਕੇ ਬਣਦੇ ਹਨ।
ਨਾਨਕ ਜੇਠ ਜਾਣੇ ਤਿਸ ਜੈਸੀ, ਕਰਮ ਮਿਲੇ ਗੁਣ ਗਹਿਲੀ। ਨਾਨਕ ਜੇਠ ਜਾਣੇ ਤਿਸ ਜੈਸੀ, ਕਰਮ ਮਿਲੇ ਗੁਣ ਗਹਿਲੀ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਇਹ ਜਿਹੜੀ ਜੇਠ ਜੈਸੀ ਭਾਵ ਜਿਨ੍ਹਾਂ ਵੱਡੇ ਵਾਲੀ ਇੱਜ਼ਤ ਸਮਝ ਲਈ ਹੈ ਕਿ ਕੋਈ ਵੱਡਾ ਹੈ ਆਪ ਤੋਂ ਰਿਸ਼ਤੇਦਾਰ ਹੈ, ਕੋਈ ਸੰਬੰਧੀ ਸੱਜਣ ਮਿੱਤਰ ਹੈ, ਉਹ ਵੱਡੇ ਦਾ ਇੱਜ਼ਤ ਮਾਣ ਕਿਵੇਂ ਕਰਨਾ ਹੈ, ਉਹਦੇ ਨਾਲ ਪ੍ਰੇਮ ਕਿਵੇਂ ਕਰਨਾ, ਇਹਦੇ ਕੋਲ ਲੈਣਾ ਕੁਝ ਗੁਣ ਕਿਵੇਂ ਹੈ। ਹੁਣ ਆਪ ਜਾਣਦੇ ਹੋ, ਕਈ ਕਹਿਣਗੇ ਕਿ ਗੁਰਮਤਿ ਨੂੰ ਛੱਡ ਕੇ ਹੋਰ ਕਿਉਂ ਉਦਾਹਰਣਾਂ ਦਿੱਤੀਆਂ, ਸਾਡੀ ਗੁਰਬਾਣੀ ਵਿੱਚ ਉਹਨਾਂ ਦਾ ਜ਼ਿਕਰ ਹੈ, ਉਹੀ ਬਚਨ ਕੀਤਾ ਜਾਂਦਾ ਹੈ ਜੋ ਗੁਰੂ ਨੇ ਬਖਸ਼ੀ ਹੈ। ਤੇ ਜਦੋਂ ਗੁਰੂ ਕੀ ਸਾਧ ਸੰਗਤ ਰਾਮ ਜੀ ਤੇ ਰਾਵਣ ਦਾ ਯੁੱਧ ਹੋਇਆ ਹੈ ਤੇ ਸਮਾਪਤੀ ਹੋਈ ਤੇ ਰਾਵਣ ਨੇ ਅਜੇ ਸਵਾਸ ਨਹੀਂ ਛੱਡੇ, ਤੇ ਉਸ ਵੇਲੇ ਰਾਮਚੰਦਰ ਜੀ ਨੇ ਲక్ష్ਮਣ ਜੀ ਨੂੰ ਕਿਹਾ, ਜਾ ਉਹ ਏਡਾ ਸੂਰਮਾ ਦੇ ਕੋਲ ਗੁਣ ਲੈ ਆ। ਤੇ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਸਮਝਾਉਣ ਵਾਸਤੇ ਐਸੇ ਬਚਨ ਕੀਤੇ ਹਨ, ਜਾਣਦੇ ਹੋ ਸਭ ਕੁਝ ਹਨ। ਕਹਿਣ ਲੱਗੇ ਮਹਾਰਾਜ ਉਹ ਤੇ ਆਪਣੇ ਵਿਰੋਧੀ ਹੈ, ਇੰਨੀਆਂ ਫੌਜਾਂ ਉਹਦੇ ਕਰਕੇ ਖਤਮ ਹੋ ਗਈਆਂ, ਆਪਣਾ ਸਰੀਰ ਛੱਡ ਦਿੱਤਾ, ਕਿੰਨਾ ਕੁਝ ਹਿੰਮਤ ਇੱਥੇ ਬਲ ਲੱਗਾ, ਤੇ ਹੁਣ ਤੁਸੀਂ ਕਹਿੰਦੇ ਉਹਦੇ ਕੋਲ ਗੁਣ ਲੈ ਆ। ਤੇ ਰਾਮ ਜੀ ਨੇ ਕਿਹਾ ਭਾਈ ਉਹ ਵੱਖਰੀ ਗੱਲ ਹੈ, ਜਿਹੋ ਜਿਹਾ ਉਹਨੇ ਕੰਮ ਕੀਤਾ ਉਹਦਾ ਫਲ ਉਹਨੂੰ ਮਿਲਣਾ ਹੈ, ਤੇ ਜਿਹੜੀ ਉਹਦੇ ਕੋਲ ਯੋਗਤਾ ਹੈ ਉਹ ਹੈ, ਉਹ ਔਗਣਾ ਕਰਕੇ ਛੁਪੀ ਹੋਈ ਰਹਿ ਗਈ। ਉਹ ਜਿਹੜੀ ਜ਼ਾਹਰ ਵੀ ਸੀ ਉਹਦੇ ਕੋਲ ਕੋਈ ਯੋਗਤਾ, ਉਹ ਵੀ ਇੱਕ ਹਿਸਾਬ ਨਾਲ ਢੱਕੀ ਗਈ, ਪਰਦੇ ਥੱਲੇ ਆ ਗਈ। ਤੇ ਆਮ ਲੋਕ ਕਹਿਣ ਲੱਗੇ ਰਾਵਣ ਮੂਰਖ ਬਣ ਗਿਆ, ਨਹੀਂ ਤੇ ਜਿੰਨੀ ਉਹਦੇ ਕੋਲ ਅਕਲ ਸੀ, ਉਹਦੇ ਕੋਲ ਵਿਦਿਆ ਸੀ, ਉਹ ਪਰਮੇਸ਼ਰ ਦੇ ਪਿਆਰਿਆਂ ਨਾਲ, ਉਹਦੇ ਰੱਬ ਦੇ ਰੂਪ ਨਾਲ ਉਹਦਾ ਵਿਰੋਧ ਹੋਣ ਕਰਕੇ ਸਾਰੇ ਔਗਣ ਉਹਦੇ ਕੋਲ ਆ ਗਏ ਤੇ ਜਿਹੜੇ ਗੁਣ ਸੀ ਉਹ ਗੁਪਤ ਹੋ ਗਏ। ਕਹਿਣ ਲੱਗੇ ਗੁਣ ਲੈਣਾ ਵੱਖਰੀ ਗੱਲ ਹੈ, ਤੇ ਜੇ ਹੁਣ ਗਾੜੀ ਉਹ ਵੀ ਉਹੋ ਜਿਹਾ ਹੁੰਦਾ ਤੇ ਕਹਿੰਦਾ ਮੈਨੂੰ ਕੀ ਲੋੜ ਮੈਂ ਇੱਕ ਪੁੱਠੀ ਸਲਾਹ ਦੇਵਾਂ। ਯਾਦ ਰੱਖੋ, ਜਦੋਂ ਕੋਈ ਬਚਨ ਪੁੱਛਦਾ ਹੈ ਚੰਗਾ, ਭਾਵੇਂ ਕੋਈ ਸਾਡਾ ਵਿਰੋਧੀ, ਪਹਿਲੀ ਗੱਲ ਤੇ ਵਿਰੋਧੀ ਕੋਈ ਨਹੀਂ ਹੋਣਾ ਚਾਹੀਦਾ ਗੁਰਸਿੱਖ ਦਾ। ਗੁਰੂ ਅੱਗੇ ਬੇਨਤੀ ਕਰੇ, ਮਹਾਰਾਜ ਸਾਰਾ ਤੇਰਾ ਹੀ ਰੂਪ, ਆਪ ਤੋਂ ਸਭ ਨੂੰ ਸੋਝੀ ਬਖਸ਼, ਪ੍ਰੇਮ ਬਖਸ਼, ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣਿਆਈ। ਪਰ ਉਹ ਜਦੋਂ ਰਾਵਣ ਵੀ ਏਡਾ ਸਮਝਦਾਰ ਸੀ, ਭਾਵੇਂ ਉਹ ਇਸੇ ਤਰ੍ਹਾਂ ਕਾਰਨ ਹੋਣਾ ਸੀ, ਉਹ ਜਿਵੇਂ ਜਿਵੇਂ ਉਹਨੂੰ ਯੋਗਤਾ ਬਖਸ਼ੀ ਉਹਨੇ ਉਹ ਕੁਝ ਕੀਤਾ। ਉਹ ਲੰਮੀ ਵਿਸਥਾਰ ਵਾਲੀ ਵਾਰਤਾ ਹੈ, ਪਰ ਬੇਨਤੀ ਹੈ ਜਦੋਂ ਉਹਨੇ ਪੁੱਛਿਆ ਕੀ ਕਰਨਾ ਹੈ, ਪਹਿਲਾਂ ਹੰਕਾਰ ਨਾਲ ਗਿਆ ਤੇ ਕੁਝ ਪੱਲੇ ਨਹੀਂ ਪਿਆ, ਆ ਗਿਆ। ਤੇ ਰਾਮ ਜੀ ਨੇ ਕਿਹਾ ਕੋਈ ਪੁੱਛ ਆਇਆ ਹੈ? ਕਹਿੰਦਾ ਉਹਨੇ ਕੁਝ ਨਹੀਂ ਦੱਸਿਆ। ਉਹਨਾਂ ਪੁੱਛਿਆ ਤੂੰ ਗਿਆ ਕਿਵੇਂ? ਕਹਿੰਦਾ ਜੀ ਮੈਂ ਜਾ ਕੇ ਸਿਰਹਾਣੇ ਵਾਲੇ ਪਾਸੇ ਲੱਤ ਮਾਰੀ ਤੇ ਪੁੱਛਿਆ, ਉਹਨੇ ਕੁਝ ਨਹੀਂ ਦੱਸਿਆ। ਕਹਿਣ ਲੱਗੇ ਜਦੋਂ ਕਿਸੇ ਕੋਲ ਗੁਣ ਲੈਣਾ ਹੋਵੇ ਨਿਮਰਤਾ ਨਾਲ ਜਾਈਦਾ ਹੈ, ਉਹਦੇ ਚਰਨਾਂ ਵੱਲੇ ਖਲੋਈਦਾ ਹੈ। ਅੱਜ ਅਸੀਂ ਕਈ ਵਾਰ ਵੇਖਦੇ ਕੋਈ ਬਾਣੀ ਪੜ੍ਹ ਰਿਹਾ ਹੋਵੇ, ਗੁਰਸਿੱਖ ਨਾਮ ਜਪ ਰਿਹਾ ਹੋਵੇ, ਉਹਦੇ ਸਿਰਹਾਣੇ 'ਤੇ ਚੜ੍ਹ ਕੇ ਬਹਿ ਜਾਂਦੇ ਹਾਂ, ਪਰ ਬਾਣੀ ਦਾ ਨਾਮ ਦਾ ਸਤਿਕਾਰ ਹੁੰਦਾ ਹੈ, ਗੁਰੂ ਕੇ ਪਿਆਰੇ ਦਾ ਸਤਿਕਾਰ ਹੁੰਦਾ, ਜਿਵੇਂ ਵੱਡਿਆਂ ਦਾ ਮਾਣ ਸਤਿਕਾਰ ਕਰੀਦਾ ਹੈ, ਇਸੇ ਤਰ੍ਹਾਂ ਬਾਣੀ ਪੜ੍ਹਨ ਵਾਲੇ ਦਾ, ਬਾਣੀ ਦਾ ਨਾਮ ਜਪਣ ਵਾਲੇ ਦਾ ਸਤਿਕਾਰ ਹੁੰਦਾ ਹੈ।
ਤੇ ਫਿਰ ਦੁਬਾਰਾ ਘੱਲਿਆ, ਨਿਮਰਤਾ ਨਾਲ ਜਾ। ਜਦੋਂ ਨਿਮਰਤਾ ਨਾਲ ਗਿਆ ਸੇਵਕ ਬਣ ਕੇ, ਤੇ ਫਿਰ ਉਹਨੇ ਪੁੱਛਿਆ, ਸਿੱਖਿਆ ਦੇ ਜਾਓ, ਤੁਸੀਂ ਏਡੇ ਸੂਰਮੇ। ਉਹ ਕਹਿਣ ਲੱਗਾ, ਸਿੱਖਿਆ ਇੱਕੋ ਹੀ ਹੈ, ਜਿਹੜਾ ਕੱਲ੍ਹ ਕੰਮ ਕਰਨਾ ਉਹ ਅੱਜ ਕਰ ਲਓ, ਜਿਹੜਾ ਅੱਜ ਕਰਨਾ ਹੁਣੇ ਕਰ ਲਓ। ਨਹੀਂ ਤੇ ਜੇ ਭਗਤ ਕਬੀਰ ਜੀ ਕਹਿੰਦੇ, ਜੇ ਅੱਜ ਨਹੀਂ ਕੀਤਾ ਤੇ ਕਾਲ ਜਿਹੜਾ ਕੱਲ੍ਹ ਜਿਹੜਾ ਕਾਲ ਬਣ ਜਾਂਦਾ ਹੈ। ਮੈਂ ਇਹੋ ਹੀ ਕਹਿੰਦਾ ਰਿਹਾ, ਮੈਂ ਅੱਜ ਕਾਲ ਨੂੰ ਵਸ ਕਰ ਲਿਆ, ਭਲਕੇ ਕਰ ਲਿਆ, ਤੇ ਕਰਦਿਆਂ ਕਰਦਿਆਂ ਕਾਲ ਨੇ ਮੈਨੂੰ ਜਿੱਤ ਲਿਆ, ਮੈਂ ਕਾਲ ਨੂੰ ਜਿੱਤ ਨਹੀਂ ਸਕਿਆ। ਜਿਹੜਾ ਚੰਗਾ ਕੰਮ ਜਦੋਂ ਹੀ ਹੋ ਸਕੇ ਕਰ ਲਓ, ਤੇ ਜਦੋਂ ਕੋਈ ਸਲਾਹ ਪੁੱਛੇ ਉਹਨੂੰ ਮਾੜੀ ਸਲਾਹ ਨਾ ਦਿਓ, ਭਾਵੇਂ ਕੋਈ ਵਿਰੋਧਤਾ ਵੀ ਕਰਦਾ। ਜੇ ਅਸੀਂ ਮਾੜਾ ਦੱਸਾਂਗੇ ਕੋਈ ਬਚਨ, ਉਹਦੇ ਦੇਣਦਾਰ ਅਸੀਂ ਹੋ ਜਾਂਦੇ ਹਾਂ। ਕਿਸੇ ਨੂੰ ਚੰਗਾ ਬਚਨ ਦੱਸਿਆ ਹੋਵੇਗਾ, ਕਿਤੇ ਕੰਮ ਆਵੇਗਾ, ਉਹਦੀਆਂ ਕੁਲਾਂ ਤੱਕ ਉਹਦਾ ਫਲ ਵੀ ਮਿਲਦਾ ਰਹਿੰਦਾ ਹੈ। ਕਿਸੇ ਨੂੰ ਕੋਈ ਸਿਮਰਨਾ ਲੈ ਦੇਵੇ ਤੇ ਗੁਰੂ ਕੀ ਸਾਧ ਸੰਗਤ ਦੱਸਿਆ ਇਤਿਹਾਸ ਵਿੱਚ ਉਹਨੂੰ ਚੌਥਾ ਹਿੱਸਾ ਪ੍ਰਾਪਤ ਹੋ ਜਾਂਦਾ ਉਹਦੀ ਸ਼ਕਤੀ ਵਿੱਚੋਂ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਤੇ ਜੇ ਕੋਈ ਕਿਸੇ ਨੂੰ ਸ਼ਸਤਰ ਲੈ ਕੇ ਦੇਵੇ ਕਿਸੇ ਗਰੀਬ ਨੂੰ, ਉਹ ਤੰਗ ਕਰੇ, ਉਹਦਾ ਪਾਪ ਵੀ ਓਨਾ ਹੀ ਲੱਗਦਾ ਹੈ। ਇਸ ਕਰਕੇ ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਿਰਪਾ ਕਰਨ, ਆਪ ਜੀ ਨੂੰ ਸੇਵਾ ਦਾ ਬਲ ਬਖਸ਼ਣ, ਸੰਗਤ ਨੂੰ ਚੜ੍ਹਦੀਆਂ ਕਲਾ ਕਰਨ। ਇੰਨੇ ਸਮੇਂ 'ਚ ਇੰਨਾ ਕੁਝ ਕਹਿੰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ। ਗੁਰੂ ਕੀ ਸਾਧ ਸੰਗਤ ਮਹਾਂਪੁਰਖ ਸਤਿਗੁਰੂ ਬਖਸ਼ਣ ਯੋਗ ਹੋ, ਔਗਣਾਂ ਨੂੰ ਨਾਸ਼ ਤਾਰਨਾ ਸਤਿਗੁਰੂ ਸਰਬੱਤ ਨੂੰ ਪੜ੍ਹਦੇ ਸੁਣਦਿਆਂ ਨੂੰ ਲਾਹੇਵੰਦ ਕਰਨ। ਜਿਨ੍ਹਾਂ ਤਨ ਮਨ ਧਨ ਕਰਕੇ ਹਾਜ਼ਰੀ ਭਰੀ, ਸਤਿਗੁਰੂ ਜੀ ਸਰਬੱਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਆਪ ਦੇ ਚਰਨਾਂ ਦਾ ਪ੍ਰੇਮ ਗੁਰ ਸਿੱਖੀ ਜੀਵਨ ਬਖਸ਼ਣ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ, ਵਰਤ ਚੁੱਕੀ ਹੈ ਤਕਰੀਬਨ, ਤੇ ਜੋ ਗੁਰਮੁਖਾਂ ਪਿਆਰਿਆਂ ਨੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੈ ਸੰਗਤਾਂ ਵਾਸਤੇ, ਤੋ ਇੱਥੇ ਦੇਗ ਪ੍ਰਾਪਤ ਕਰਕੇ ਗੁਰੂ ਕੇ ਲੰਗਰ ਵਿੱਚ ਪ੍ਰੇਮ ਨਾਲ ਹਾਜ਼ਰੀਆਂ ਲਵਾਓ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਜੋ ਬੋਲੇ ਸੋ ਨਿਹਾਲ।
ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।